ਰਿਪਬਲਿਕਨ ਨੇ ਇਹਨਾਂ ਨੇ ਨਿਊਕਲੀਅਰ ਆਪਸ਼ਨ ਇੱਕ ਕਾਨੂੰਨ ਆ, ਇਹਨੂੰ ਯੂਜ਼ ਕੀਤਾ, ਜਿਹੜਾ ਸੈਨਟ ਦਾ ਰੂਲ ਚੇਂਜ ਕਰ ਦਿੱਤਾ ਇਹਨਾਂ ਨੇ ਜਿਹੜੀਆਂ ਨੋਮੀਨੀਜ਼। ਜਦੋਂ ਹੁਣ ਕੰਜ਼ਰਵੇਟਿਵ ਜਿਹੜੀ ਆਪਣੀ ਰਿਪਬਲਿਕਨ ਸਰਕਾਰ ਆ, ਇਹਦੇ ਵਿੱਚ ਬਹੁਤ ਸਾਰੀਆਂ ਨੋਮੀਨੇਸ਼ਨ ਹੁੰਦੀਆਂ, ਜਦੋਂ ਰਾਸ਼ਟਰਪਤੀ ਜਾਂ ਇਹ ਨੋਮੀਨੇਟ ਕਰਦੇ ਕਿ ਇਹਨੂੰ ਇਹਦਾ ਮੁਖੀ ਲਾਉਣਾ, ਇਹਨੂੰ ਆਹ ਕਰਨਾ, ਇਹਨੂੰ ਆਹ ਕਰਨਾ, ਉਹਦੇ ਲਈ ਫਿਰ ਇੱਕ ਪ੍ਰੋਸੈਸ ਆ। ਉਸ ਪ੍ਰੋਸੈਸ ਦੇ ਵਿੱਚ ਜ਼ਿਆਦਾ ਵੋਟਾਂ ਚਾਹੀਦੀਆਂ, ਇੱਕ ਇੱਕ ਕਰਕੇ ਸਾਰਿਆਂ ਨੂੰ ਦੇਖਿਆ ਜਾਂਦਾ ਵੀ ਇਹਨੂੰ ਮਨਜ਼ੂਰੀ ਦੇਣੀ ਆ ਜਾਂ ਨਹੀਂ ਦੇਣੀ। ਜਿਹੜੀ ਇਹ ਜਿਹੜੀ ਤਬਦੀਲੀ ਕੀਤੀ ਗਈ ਆ, ਇਹ ਤਰਵੰਜਾ ਪੰਤਾਲੀ ਦੇ ਫਰਕ ਦੇ ਨਾਲ ਪਾਰਟੀ ਲਾਈਨ ਦੇ ਉੱਤੇ ਤਬਦੀਲੀ ਕੀਤੀ ਗਈ ਆ। ਤਬਦੀਲੀ ਇਹ ਆ ਕਿ ਹੁਣ ਸੈਨਟ ਜਿਹੜੇ ਕਿੰਨੇ ਸਾਰੇ ਨੋਮੀਨੀ ਇੱਕੋ ਵੇਲੇ ਕਨਫਰਮ ਕਰ ਸਕਦਾ। ਜਦੋਂ ਮੰਨ ਲਓ ਕਿਸੇ ਨੂੰ ਲਾਉਣਾ, ਹਾਲਾਂਕਿ ਜਿਹੜੀਆਂ ਵੱਡੇ ਅਹੁਦੇ ਆ ਉਹਨਾਂ ਦੇ ਉੱਤੇ ਇਹ ਰੂਲ ਨਹੀਂ ਲਾਗੂ ਹੁੰਦਾ, ਜਿਵੇਂ ਜਿਹੜੇ ਕੋਈ ਕੋਈ ਕੈਬਨਿਟ ਮੈਂਬਰ ਲਾਉਣਾ, ਕਿਸੇ ਨੂੰ ਸੁਪਰੀਮ ਕੋਰਟ ਦਾ ਜੱਜ ਲਾਉਣਾ ਜਾਂ ਫੈਡਰਲ ਜੱਜ ਲਾਉਣਾ ਆ, ਉਸ ਮਾਮਲੇ ਦੇ ਵਿੱਚ ਨਹੀਂ ਇਹ ਅਪਲਾਈ ਹੁੰਦਾ। ਦੂਜੀਆਂ ਜਿਹੜੀਆਂ ਸਾਰੀਆਂ ਇਹ ਤੋਂ ਹੇਠਲੀਆਂ ਪੋਜੀਸ਼ਨਸ ਨੇ ਜਿੱਥੇ ਨੋਮੀਨੇਟ ਕੀਤਾ ਜਾਂਦਾ, ਉਹ ਜਿਹੜੀ ਨੋਮੀਨੇਸ਼ਨ ਹੁੰਦੀ ਆ ਉਹ ਸੈਨਟ ਦੇ ਕੋਲ ਆਉਂਦੀ ਹੈ। ਸੈਨਟ ਉਹਨੂੰ ਫਿਰ ਇੱਕ ਇੱਕ ਕਰਕੇ ਦੇਖਦੀ ਆ ਵੀ ਇਹ ਕੌਣ ਆ, ਮਨਜ਼ੂਰ ਕਰਨਾ ਨਹੀਂ ਮਨਜ਼ੂਰ ਕਰਨਾ। ਸੈਨਟ ਜਿਹਦੇ ਵਿੱਚ ਰਿਪਬਲਿਕਨ ਵੀ ਸ਼ਾਮਲ ਨੇ, ਦੋਵੇਂ ਧਿਰਾਂ ਦੇਖ ਕੇ ਫਿਰ ਬਹੁਮਤ ਦੇ ਨਾਲ ਉੱਥੇ ਫੈਸਲਾ ਕੀਤਾ ਜਾਂਦਾ। ਹੁਣ ਜਿਹੜੀਆਂ cabinet member, supreme court justices ਜਾਂ ਫੈਡਰਲ ਜੱਜ, ਉਹਨਾਂ ਦੇ ਉੱਤੇ ਤੇ ਪਹਿਲਾਂ ਵਾਂਗੂ ਉੱਦਾਂ ਹੀ ਹੋਣਾ। ਜਿਹੜਾ ਰਿਪਬਲਿਕਨ ਇਹ ਕਹਿੰਦੇ ਆ ਕਿ ਜਿਹੜੇ ਡੈਮੋਕ੍ਰੈਟ ਆ ਇਹ ਜਾਣ ਬੁੱਝ ਕੇ ਉਹਦੀਆਂ ਜਿਹੜੀਆਂ ਡੋਨਲਡ ਟਰੰਪ ਦੀਆਂ ਨੋਮੀਨੀ ਨੋਮੀਨੀਜ਼ ਨੇ ਉਹਦੇ ਉਹਨੂੰ ਜਾਣ ਬੁੱਝ ਕੇ ਸਲੋਅ ਕਰਦੇ ਆ ਤੇ ਇਹਦੇ ਨਾਲ ਬੈਕਲੌਗ ਬਣੀ ਜਾਂਦਾ ਵੀ ਇਦਾਂ ਤੇ ਇੱਕ ਇੱਕ ਨੂੰ ਮਨਜ਼ੂਰੀ ਦੇਣ ਲੱਗੇ ਤੇ ਸਾਲਾਂ ਦੇ ਸਾਲ ਲੱਗ ਜਾਣੇ ਆ। ਡੈਮੋਕ੍ਰੈਟ ਇਹ ਕਹਿੰਦੇ ਆ ਵੀ ਜਿਹੜੀ ਇਹ ਡੋਨਲਡ ਟਰੰਪ ਨੋਮੀਨੇਸ਼ਨ ਕਰਦਾ ਜਿਹਨਾਂ ਵਿਅਕਤੀਆਂ ਦੀ, ਉਹ ਹੁੰਦੇ ਹੀ ਇੰਨੇ ਮਾੜੇ ਆ ਕਿ ਸਾਨੂੰ ਦੇਖਣਾ ਪੈਂਦਾ ਵੀ ਉਹਦੇ ਬਾਰੇ ਸਾਰਾ ਕੁਝ ਹਿਸਾਬ ਕਿਤਾਬ ਤੋਂ ਬਾਅਦ ਫੈਸਲਾ ਕਰਨਾ ਪੈਂਦਾ। ਹਿਸਟੋਰੀਕਲੀ ਬੈਡ ਕਿਹਾ ਉਹਨਾਂ ਨੇ ਕਿ ਇੰਨੇ ਮਾੜੇ ਬੰਦੇ ਪਹਿਲਾਂ ਆਏ ਕਦੇ ਨਹੀਂ ਅਮਰੀਕਾ ਦੇ ਪ੍ਰਸ਼ਾਸਨ ਦੇ ਵਿੱਚ। ਹੁਣ ਦੋਵਾਂ ਸਾਈਡਸ ਨੇ ਜਿਹੜੀ ਕੋਸ਼ਿਸ਼ ਕੀਤੀ ਸੀ ਕਿਸੇ ਨੈਗੋਸ਼ੀਏਸ਼ਨ ਦੇ ਉੱਤੇ ਪਹੁੰਚਣ ਦੀ, ਪਰ ਜਿਹੜੀ ਬਾਈਪਾਰਟੀਸਨ ਡੀਲ ਸੀਗੀ ਦੋਵਾਂ ਪਾਰਟੀਆਂ ਦੇ ਆਖਰੀ ਮੌਕੇ ਦੇ ਉੱਤੇ ਕੋਲੈਪਸ ਹੋ ਗਈ। ਡੈਮੋਕ੍ਰੈਟਸ ਨੇ ਸਭ ਤੋਂ ਪਹਿਲਾਂ ਇਹ ਨਿਊਕਲੀਅਰ ਆਪਸ਼ਨ ਯੂਜ਼ ਕੀਤੀ ਸੀ ਵੀਹ ਸੌ ਤੇਰਾਂ ਦੇ ਵਿੱਚ ਆਪਣੇ ਬਹੁਤ ਸਾਰੇ ਨੋਮੀਨੀਜ਼ ਬਾਰੇ। ਮੰਨ ਲਓ ਹਿਊਮਨ ਐਂਡ ਹੈਲਥ ਸਰਵਿਸਿਜ਼ ਦਾ ਮੁਖੀ ਲਾਉਣਾ ਜੇ ਆਰ ਐਫ ਕੈਨੇਡੀ ਨੂੰ, ਉਹਨੂੰ ਚੁਣਨਾ ਤਾਂ ਰਾਸ਼ਟਰਪਤੀ ਟਰੰਪ ਨੇ ਆ। ਉਹਨੂੰ ਚੁਣਨ ਤੋਂ ਬਾਅਦ ਸੈਨਟ ਦੇ ਵਿੱਚ ਪੇ ਉਹਦੀ ਉਹਦੀ ਕਨਫਰਮੇਸ਼ਨ ਉਹਨੇ ਕਰਨੀ ਆ। ਉਹ ਚੀਜ਼ਾਂ ਤਾਂ ਅਜੇ ਵੀ ਇਹਦੇ ਵਿੱਚੋਂ ਬਾਹਰ ਨੇ ਜਿਹੜੀਆਂ ਉਸ ਲੈਵਲ ਦੀਆਂ, ਕੈਬਨਿਟ ਲੈਵਲ ਦੀਆਂ ਨੇ। ਉਹ ਤੋਂ ਹੇਠਲੀਆਂ ਜਿਹੜੀਆਂ ਪੋਜੀਸ਼ਨਸ ਨੇ ਉੱਥੇ ਫਿਰ ਇੱਕ ਇੱਕ ਨੂੰ ਨਹੀਂ ਕਰਨ ਦੀ ਲੋੜ। ਹੁਣ ਕੀ ਕਰਨਗੇ, ਇਹ ਇਕੱਠਿਆਂ ਨੂੰ ਹੀ ਕਰ ਦੇਣਗੇ। ਤੇਰਾਂ ਦੇ ਵਿੱਚ ਡੈਮੋਕ੍ਰੈਟ ਨੇ ਯੂਜ਼ ਕੀਤੀ ਸੀਗੀ, ਰਿਪਬਲਿਕਨ ਨੇ ਸਤਾਰਾਂ ਦੇ ਵਿੱਚ ਇਹਨੂੰ ਐਕਸਪੈਂਡ ਕਰ ਦਿੱਤਾ ਸੁਪਰੀਮ ਕੋਰਟ ਦੀਆਂ ਨੋਮੀਨੇਸ਼ਨਸ ਦੇ ਲਈ ਤੇ ਜਿਹੜਾ ਡਿਬੇਟ ਟਾਈਮ ਕੱਟ ਕਰ ਦਿੱਤਾ ਵੀਹ ਸੌ ਉੱਨੀ ਦੇ ਵਿੱਚ। ਹੁਣ ਇਮੀਡੀਏਟ ਇਫੈਕਟ ਦੇ ਨਾਲ ਜਿਹੜੇ ਸੈਨੇਟ ਮੈਜੋਰਿਟੀ ਲੀਡਰ ਨੇ ਜੌਨ ਥਿਊਨ, ਉਹਨਾਂ ਨੇ ਜਿਹੜੀਆਂ ਅਠਤਾਲੀ ਨੋਮੀਨੀਜ਼ ਲਾਈਨ ਅਪ ਕਰ ਦਿੱਤੇ ਇਕੱਠੇ ਅਠਤਾਲੀ, ਈ ਪੀ ਏ, ਡਿਫੈਂਸ ਐਂਬੈਸਡਰਸ, ਜਿਹਦੇ ਵਿੱਚ ਆਹ ਕੈਲਿਸਟਾ ਗ੍ਰੀਨਿਚ ਆ ਤੇ ਕਿੰਬਰਲੇ ਗਿਲਫੋਲ ਆ, ਇਹ ਸਾਰਿਆਂ ਨੂੰ ਉਹਦੇ ਵਿੱਚ ਇਕੱਠੇ ਹੀ ਕਨਫਰਮ ਕਰ ਦਿੱਤਾ। ਭਵਿੱਖ ਦਾ ਇਹ ਆ ਕਿ ਡੈਮੋਕਰੈਟਸ ਨੇ ਜਿਹੜੀ ਵਾਰਨਿੰਗ ਦਿੱਤੀ ਆ ਕਿ ਇਹਦੇ ਨਾਲ ਜਿਹੜੀ ਓਵਰਸਾਈਟ ਘਟਾ ਦੋਗੇ ਜੇ ਤੁਸੀਂ, ਤੇ ਇਹਦੇ ਨਾਲ ਬੈਕਫਾਇਰ ਹੋ ਸਕਦਾ ਜਦੋਂ ਡੈਮੋਕ੍ਰੈਟ ਪ੍ਰੈਜ਼ੀਡੈਂਟ ਹੋਇਆ। ਰਿਪਬਲਿਕਨ ਆਰਗੂ ਕਰਦੇ ਆ ਕਿ ਇਹਦੇ ਨਾਲ ਜਿਹੜੀ ਸੈਨਟ ਦੀ ਐਫੀਸ਼ੀਐਂਸੀ ਆ ਉਹ ਵੱਧਦੀ ਆ, ਵੀ ਇਹ ਨਹੀਂ ਤੁਸੀਂ ਕਿੰਨਾ ਕਿੰਨਾ ਚਿਰ ਇਕੱਲੇ ਇਕੱਲੇ ਲਈ ਉਡੀਕ ਕਰੀ ਜਾਓ, ਇਕੱਠੇ ਦੇ ਉੱਤੇ ਹੀ ਜਿਹੜਾ ਫੈਸਲਾ ਕਰ ਸਕਦੇ। ਸੋ ਸੈਨਟ ਨੇ ਜਿਹੜਾ ਰੂਲ ਆ, ਹੁਣ ਸੈਨਟ ਦੇ ਵਿੱਚ ਕਿਸੇ ਵਿਅਕਤੀ ਨੂੰ ਅਪਰੂਵ ਕਰਨਾ, ਉਹਨੂੰ ਮਨਜ਼ੂਰੀ ਦੇਣੀ, ਜਿਹਨੂੰ ਪ੍ਰੈਜ਼ੀਡੈਂਟ ਟਰੰਪ ਨੇ ਚੁਣਿਆ ਆ, ਉਹ ਸੈਨਟ ਦੇ ਲਈ ਕੰਮ ਸੌਖਾ ਹੋ ਗਿਆ। ਇਹ ਤੋਂ ਪਹਿਲਾਂ ਉਹਨੂੰ ਇੱਕ ਇੱਕ ਕਰਕੇ ਵੋਟ ਹੋਣੀ ਹੁੰਦੀ ਸੀ ਤੇ ਟਾਈਮ ਬਹੁਤ ਜ਼ਿਆਦਾ ਲੱਗਦਾ ਸੀ। ਹੁਣ ਜਿਹੜੀ ਆ ਸਾਰਿਆਂ ਨੂੰ ਇਕੱਠਿਆਂ ਨੂੰ ਅਪਰੂਵਲ ਦਿੱਤੀ ਜਾ ਸਕਦੀ ਆ। ਬਹੁਤ ਮਹੱਤਵਪੂਰਨ ਜੌਬਸ ਜਿਹੜੀਆਂ ਜਿਵੇਂ ਕੈਬਨਿਟਰੀ ਨੇ ਜਾਂ ਜੱਜਸ ਨੇ, ਸੁਪਰੀਮ ਕੋਰਟ ਆ, ਉਹਨਾਂ ਦੇ ਮਾਮਲੇ ਨੂੰ ਛੱਡ ਕੇ ਜਿਹੜਾ ਇਹ ਹੁਣ ਇੱਕ ਵੱਡੀ ਚੇਂਜ ਕੀਤੀ ਗਈ ਹੈ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।